ਬਰਗਾੜੀ ਕਾਂਡ ਨੂੰ ਲੈ ਕੇ ਜਿਹੜੇ 2015 ਤੋਂ ਲੈ ਕੇ ਤੇ ਹੁਣ 11 ਸਾਲ ਹੋ ਗਏ ਨੇ, ਉਸ ਤੇ ਤੁਸੀਂ ਮੰਨਦੇ ਹੋ ਕਿ ਸਿਆਸਤ ਹੋਈ ਆ, ਰਿਜ਼ਲਟ ਨਹੀਂ ਆਇਆ ਹੈਗਾ।
ਹਾਂਜੀ। ਹੂੰ ਹੂੰ
ਉਹਨੂੰ ਲੈ ਕੇ ਜੋ ਤੁਸੀਂ ਕਿਤਾਬ ਆ, ਉਹ ਤੇ ਇੱਕ ਕੱਚਾ ਚਿੱਠਾ ਹੋਏਗਾ, ਉਹਨੂੰ ਕੀ ਕਹਾਣੀ ਦੇ ਰੂਪ ਦੇ ਵਿੱਚ ਜਾਂ ਵਾਰਤਕ ਦੇ ਰੂਪ ਦੇ ਵਿੱਚ ਜਾਂ ਖੋਜੀ ਦੇ ਤੌਰ ਤੇ ਪੇਸ਼ ਕਰੋਗੇ?
ਹੂੰ ਮੈਨੂੰ ਲੱਗਦਾ ਵਾਰਤਕ ਰੂਪ 'ਚ ਹੀ ਪੇਸ਼ ਹੋ ਸਕਦੀ ਹੈ। ਆਪਾਂ ਉਹਦੇ ਬਾਰੇ ਜਿਹੜੀ ਵੀ ਗੱਲ ਕਰਾਂਗੇ, ਕਿੱਥੋਂ ਸ਼ੁਰੂ ਹੋਇਆ, ਕਿੱਥੇ ਅੱਗੇ ਅੱਗੇ ਕੀ ਕੀ ਉਹਦੇ 'ਚ ਕਾਰਵਾਈ ਹੋਈ, ਸਿੱਟ ਨੇ ਕੀ ਕੀਤਾ, ਕਿੱਥੋਂ ਕਿਹੜੇ ਬੰਦੇ ਨੂੰ ਲੱਭਿਆ, ਪੂਰਾ ਰਿਸਰਚ ਬੇਸਡ ਹੋਊਗਾ। ਤੇ ਅਜੇ ਇਹਨੂੰ ਥੋੜਾ ਮਤਲਬ ਸਹਿਜ ਨਾਲ ਕਰਾਂਗੇ।
ਪਰ ਜਦੋਂ ਲਿਖੋਗੇ ਸਵਾਲ ਫਿਰ ਰਜਿੰਦਰ ਸਿੰਘ ਸੋਹਲ ਸਾਹਿਬ ਤੇ ਵੀ ਹੋਣਗੇ।
ਨੋ ਪ੍ਰੋਬਲਮ, ਕੁਝ ਗਲਤ ਕੀਤਾ ਹੀ ਨਹੀਂ ਇੰਨਾ ਕਿ ਤਾਂ ਮੈਂ ਤੁਹਾਨੂੰ ਮਤਲਬ ਮੈਨੂੰ ਨਹੀਂ ਪਤਾ ਇਸ ਮੰਚ ਰਾਹੀਂ ਗੱਲ ਕਿੱਥੋਂ ਦੀ ਕਿੱਥੇ ਜਾਵੇਗੀ, ਪਰ ਮੈਂ ਉਹਨਾਂ ਦੀ ਇਹ ਡੈਡੀਕੇਸ਼ਨ ਵੇਖੀ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਉਹ ਬਹੁਤ ਧਾਰਮਿਕ ਨੇ, ਪਾਠ ਕਰਦੇ ਨੇ, ਹੈ ਨਾ, ਰੋਜ਼ ਪਾਠ ਕਰਨਾ ਉਹਨਾਂ ਨੇ ਤੇ ਗੁਰਦੁਆਰੇ ਵੀ ਜਾਣਾ ਉਹਨਾਂ ਨੇ, ਤੇ ਉਹਨਾਂ ਦਾ ਇਹ ਹੁੰਦਾ ਸੀਗਾ ਕਿ ਇਹ ਜਿੱਦਾਂ ਮੇਰਾ ਪਿਓ ਆ ਗੁਰੂ ਗ੍ਰੰਥ ਸਾਹਿਬ ਜਾਂ ਮੇਰਾ ਗੁਰੂ ਮੇਰਾ ਪਿਓ, ਤੇ ਉਹਦੇ ਨਾਲ ਇੱਦਾਂ ਹੋਵੇ ਤੇ ਮਤਲਬ ਤਕਲੀਫ ਨਾ ਹੋਵੇ ਜਾਂ ਦੁੱਖ ਨਾ ਹੋਵੇ। ਤਾਂ ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਟੀਮ ਨੇ ਮਤਲਬ ਕਈ ਵਾਰੀ ਉਹ ਗੁਰਦੁਆਰੇ ਵੀ ਜਾ ਕੇ ਫਿਰ ਜਾਂਦੇ ਸੀ ਅੱਗੇ, ਮਤਲਬ ਕੰਮ ਦੇ ਉੱਤੇ ਉਹਨਾਂ ਨੇ ਫਿਰ ਜਾਣਾ ਹੁੰਦਾ ਸੀ। ਤਿੰਨ ਤਿੰਨ ਦਿਨ ਸੌਂਦੇ ਨਹੀਂ ਸੀ ਹੁੰਦੇ ਵੀ ਕਿੱਥੇ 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 ਜਦੋਂ ਸਰਚ ਕਰਦੇ ਆ। ਤਾਂ ਉਹ ਫਿਰ ਸਵਾਲ ਤਾਂ ਤਾਂ ਹੋਊਗਾ ਜੇ ਆਪਾਂ ਗਲਤ ਕਰਾਂਗੇ।
ਪਰ ਜਿੰਨੇ ਵੀ ਉਹਦੇ 'ਚ ਕੇਸ ਦੇ ਵਿੱਚ SIT ਬਣੀ, ਉਹ SIT ਦੇ ਜਿੰਨੇ ਵੀ ਮੈਂਬਰ ਸਾਰੇ ਸਵਾਲਾਂ ਦੇ ਘੇਰੇ ਦੇ ਵਿੱਚ ਹੀ ਆ, ਖੱਟੜਾ ਸਾਹਿਬ ਤੋਂ ਲੈ ਕੇ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਤੱਕ।
ਉਹ ਤੇ ਵੇਖੋ, ਦੇਖੋ ਕੁੰਵਰ ਵਿਜੇ ਪ੍ਰਤਾਪ, ਮੈਂ ਸੌਰੀ, ਮੈਨੂੰ ਇਹ ਹੁਣ ਆਪਾਂ ਇਹ ਦੂਜੇ ਪਾਸੇ ਨੂੰ ਤੁਰ ਪਏ ਆ।
ਹਾਂ ਨਹੀਂ, ਪਰ ਬਹੁਤ ਸੀਰੀਅਸ ਮਸਲਾ, ਨਾਜ਼ੁਕ ਮਸਲਾ ਨਾ ਹੈ,
ਆਈ ਨੋ, ਪਰ ਜੋ ਮੇਰੀ ਸਮਝ ਇਹ ਕਹਿੰਦੀ ਆ ਕਿ ਉਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਜੋ ਵੀ ਗੱਲਾਂ ਕੀਤੀਆਂ ਵਾ ਉਹਨਾਂ ਨੂੰ ਪਤਾ ਹੋਊਗਾ, ਤੇ ਖੱਟੜਾ ਸਾਹਿਬ ਨੇ ਓਨੈਸਟਲੀ ਇਹਦੇ ਬਾਰੇ ਕੰਮ ਕੀਤਾ ਵਾ। ਬਾਕੀ ਚਲੋ ਉਹਨਾਂ ਦਾ ਜੋ ਵੀ ਉਹਨਾਂ ਦੇ ਹੈਗਾ ਉਹ ਉਹਨਾਂ ਦੇ ਨਾਲ ਸਾਹਮਣੇ ਆ ਹੀ ਜਾਊਗਾ, ਜਾਂ ਮਤਲਬ ਉਹਦੇ ਬਾਰੇ ਮੇਰੇ ਕੋਈ ਕਮੈਂਟਸ ਨਹੀਂ ਹੈਗੇ, ਪਰ ਓਨੈਸਟਲੀ ਇਹ ਸਾਰੀ ਜਿਹੜੀ ਆ ਉਹ ਕੀਤੀ ਗਈ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਹੈਗੀ ਆ ਇਹਦੇ ਵਿੱਚ।
ਮਤਲਬ ਟਾਈਮ ਲੱਗੂਗਾ ਕਿਤਾਬ ਨੂੰ।
ਯਾ ਹਾਂਜੀ, ਟਾਈਮ ਤਾਂ ਲੱਗੂਗਾ ਅਜੇ, ਕਿਉਂਕਿ ਦੇਖੋ ਜੇ ਅੱਜ ਆਪਾਂ ਕਿਸੇ ਚੀਜ਼ ਬਾਰੇ ਬੋਲਾਂਗੇ, ਗੱਲ ਕਰਾਂਗੇ, ਤਾਂ ਅਜੇ ਉਹਦਾ ਨਤੀਜੇ ਨਹੀਂ ਨਿਕਲੇ, ਹੋ ਸਕਦਾ ਕਿਤੇ ਅਫੈਕਟ ਕਰੇ ਉਸ ਨੂੰ, ਹੈ ਨਾ, ਜੋ ਅਜੇ ਉਹਨਾਂ ਨੇ ਕੋਰਟ ਨੇ ਫੈਸਲੇ ਦੇਣੇ ਆ ਜਾਂ ਜੋ ਉਹ ਚੀਜ਼ਾਂ ਨੂੰ ਅਫੈਕਟ ਕਰੇ। ਸੋ ਇਹ ਤੇ ਥੋੜਾ ਜਿਹਾ ਲੰਬਾ ਹੋਊਗਾ, ਨਿੱਠ ਕੇ ਬੈਠ ਕੇ ਲਿਖਣ ਵਾਲਾ ਕੰਮ ਆ।
ਇਹ ਪੁਲਿਸ ਵਾਲੇ ਦੇ ਤੌਰ ਤੇ ਇੱਕ ਵਾਈਫ ਹੋਣ ਦੇ ਨਾਤੇ ਜਿਹੜਾ ਪਰਿਵਾਰ ਆ ਉਹ ਵੀ ਸਫਰ ਕਰਦਾ।
ਹਾਂਜੀ, ਕਰਦਾ। ਇੱਦਾਂ ਕਿ ਜਦੋਂ ਟੈਰਰਿਜ਼ਮ ਸੀ ਉਸ ਵੇਲੇ ਬਹੁਤ, ਜਦੋਂ ਇਹ ਜਾਂਦੇ ਸੀ ਰਾਤ ਨੂੰ ਬਾਹਰ ਜਾਂ ਨਾਕੇ 'ਤੇ, ਜਾਂ ਬੱਚੇ ਬਹੁਤ ਛੋਟੇ ਸੀ ਤੇ ਸੋਹਲ ਸਾਹਿਬ ਨੇ ਜਾਣਾ ਬਾਹਰ ਤੇ ਮਤਲਬ ਡਰ ਲੱਗਦਾ ਸੀਗਾ ਕਿ ਇਹ ਵਾਪਸ ਆਉਣਗੇ, ਹੈ ਨਾ। ਕਈ ਕਈ ਵਾਰੀ ਮਾਈਨਸ ਲੱਗੀਆਂ ਹੁੰਦੀਆਂ ਸੀਗੀਆਂ, ਉਦੋਂ ਅੱਤਵਾਦ ਦਾ ਬਹੁਤ ਪੀਕ 'ਤੇ ਸੀਗਾ।
ਪੀਕ ਤੇ ਸੀ।
ਤੇ ਅਸੀਂ ਜੇ ਪਿੰਡ ਜਾਣਾ ਤਾਂ ਅਸੀਂ ਆਪਣਾ I card ਕੋਲ ਨਹੀਂ ਸੀ ਰੱਖਦੇ ਜਾਂ ਨਾਲ ਕਦੇ ਗਨਮੈਨ ਨਹੀਂ ਸੀ ਲੈਂਦੇ, ਤੇ ਈਵਨ ਪਿਸਟਲ ਜੇ ਹੋਣਾ ਤੇ ਇਹਨਾਂ ਨੇ ਕਹਿਣਾ ਵੀ ਆ ਲੋਡਡ ਆ, ਪਰਸ ਦੇ ਥੱਲੇ ਵੀ ਜੇ ਕੋਈ ਰੋਕੇ ਟੋਕੇ ਤੇ, ਹੈ ਨਾ।
ਜੀ।
ਤੇ ਮਤਲਬ ਇਹ ਆ ਕਿ ਸਾਨੂੰ ਡਰ ਹੁੰਦਾ ਸੀਗਾ, ਹਰ ਵੇਲੇ ਡਰ ਹੁੰਦਾ ਸੀ ਵੀ ਟਾਰਗੇਟ ਆ, ਹੈ ਨਾ। ਹੁਣ ਵੀ ਆ, ਕਿਉਂਕਿ ਡਿਪਾਰਟਮੈਂਟ ਦੇ ਵਿੱਚ ਤੁਸੀਂ ਕੰਮ ਹੀ ਜੇ ਕਰਦੇ ਹੋ ਤਾਂ ਤੁਸੀਂ ਉਹਦੇ ਬਾਰੇ ਤੁਹਾਨੂੰ ਪ੍ਰੋਬਲਮਸ ਆਉਂਦੀਆਂ। ਬੱਚਿਆਂ ਨੂੰ ਲੁਕੋ ਕੇ ਰੱਖੀਦਾ ਸੀਗਾ, ਈਵਨ ਕਾਰ ਵੀ ਇੱਕੋ ਰੰਗ ਦੀ ਚਿੱਟੀ ਵਰਤਣੀ, ਉਹਦੀ ਨੰਬਰ ਪਲੇਟ ਬਦਲ ਦੇਣੀ, ਹੈ ਨਾ, ਵੀ ਜਦੋਂ ਕਿਤੇ ਜਾਣਾ ਆ ਤਾਂ ਕਿ ਕਿਸੇ ਨੂੰ ਤੁਸੀਂ ਟਾਰਗੇਟ ਨਾ ਹੋਵੋ, ਕਿਉਂਕਿ ਉਦੋਂ ਸੀਗਾ। ਤੇ ਈਵਨ ਇਸ ਤੋਂ ਪਹਿਲਾਂ ਇੱਕ ਖੁੰਡੇ ਹਲਾਲ ਹੋਇਆ ਸੀ ਕੇਸ।
ਅੱਛਾ।
ਉਹਦੇ ਵਿੱਚ 10 ਅੱਤਵਾਦੀ ਮਰੇ ਸੀਗੇ, ਕਾਫੀ ਵੱਡਾ ਸੀਗਾ, ਨਰਮੇ ਦੇ ਕਮਾਦ ਦੇ ਸੀਗੇ ਉਹ, ਤੇ 100 ਏਕੜ ਸੀਗਾ ਜਿਹਦੇ 'ਚ 3 ਦਿਨ ਮੁਕਾਬਲਾ ਚੱਲਿਆ ਸੀ।
ਹੂੰ
ਬਹੁਤ ਸਾਰੀ ਮਤਲਬ ਪੁਲਿਸ ਸੀਗੀ ਤੇ ਪੁਲਿਸ ਦੇ ਵੀ 3 ਬੰਦੇ ਉਹਦੇ 'ਚ ਸ਼ਹੀਦ ਹੋਏ ਸੀਗੇ। ਤਾਂ ਉਹ ਵੀ 3 ਦਿਨ ਤੁਸੀਂ ਸਾਰੀ ਰਾਤ ਜਾਗਣਾ ਤੁਸੀਂ, ਈਵਨ ਮੈਂ ਤਾਂ ਕਈ ਵਾਰੀ ਵਾਕੀ ਟਾਕੀ ਸਿਰਹਾਣੇ ਰੱਖ ਛੱਡਦੀ ਹੁੰਦੀ ਸੀ ਕਿ ਉਹਦੇ ਤੋਂ ਤੁਹਾਨੂੰ ਸੁਣਦਾ ਰਹਿੰਦਾ ਕਿੱਥੇ ਕੀ ਹੋ ਰਿਹਾ, ਕੀ ਹੋ ਰਿਹਾ, ਕੀ ਹੋ ਰਿਹਾ। ਮਤਲਬ ਉਹ ਸੰਸੇ ਤਾਂ ਤੁਹਾਨੂੰ ਰਹਿੰਦੇ ਹੀ ਆ, ਹੈ ਨਾ। ਹੁਣ ਵੀ ਡਰ ਲੱਗਦਾ ਹੁੰਦਾ ਜਦੋਂ ਕਿਤੇ ਜਾਂਦੇ ਆ, ਬਾਹਰ ਅੰਦਰ ਜਾਂਦੇ ਆ, ਕਿਉਂਕਿ ਪਤਾ ਨਹੀਂ ਹੁੰਦਾ ਕੌਣ ਕਿਵੇਂ ਸੋਚਦਾ, ਕਿਵੇਂ ਕਰਦਾ।
ਹੂੰ ਹੂੰ
ਵੈਸੇ ਤਾਂ ਉਹ ਰੱਬ ਦੇ ਹੱਥ ਹੁੰਦਾ ਸਾਰਾ ਕੁਛ, ਹੈ ਨਾ।
ਬਿਲਕੁਲ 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 ਹੂੰ ਹੂੰ
ਤਾਂ ਪਰ ਇਹ ਸਾਨੂੰ ਰਿਹਾ, ਬੱਚਿਆਂ ਦੇ ਲਈ ਵੀ ਬੜੇ ਅਸੀਂ ਕੌਨਸ਼ੀਅਸ ਹੁੰਦੇ ਸੀਗੇ, ਈਵਨ ਆਪਣੇ ਲਈ ਵੀ ਮੈਂ ਵੀ ਸੋਚਦੀ, ਮਤਲਬ ਧਿਆਨ ਰੱਖਣਾ, ਮੈਨੂੰ ਇਹਨਾਂ ਨੇ ਕਹਿਣਾ ਵੀ ਧਿਆਨ ਰੱਖਣਾ ਹੈ ਇਸ ਗੱਲ ਦਾ ਵੀ।
ਜਦੋਂ ਤੁਸੀਂ ਸਕੂਲ ਕਾਲਜ ਪੜ੍ਹਾਉਣ ਆਉਂਦੇ ਜਾਂਦੇ ਰਹੇ ਨਾ?
ਹਾਂ, ਹਾਂਜੀ ਹਾਂਜੀ, ਮੈਂ ਮਤਲਬ ਧਿਆਨ ਰੱਖਣਾ ਪੈਂਦਾ ਹੁੰਦਾ ਸੀਗਾ।
ਹੂੰ ਹੂੰ
ਤੇ ਹੁਣ ਦੇਖੋ ਇਹ ਜਿਹੜੀਆਂ ਗੱਲਾਂ ਨੇ, ਉਹ ਵਾਲੇ ਐਕਸਪੀਰੀਅੰਸ ਨੇ, ਮੈਂ ਲਿਖੇ ਆ। ਇੱਕ ਕਹਾਣੀ ਹੈਗੀ ਆ ਮੇਰੀ ਇੰਟਰਵਲ ਤੋਂ ਬਾਅਦ ਦੇ ਵਿੱਚ, ਖਲਾਅ 'ਚ ਲਟਕਿਆ ਸਵਾਲ, ਉਹ ਖੁੰਡੇ ਹਲਾਲ ਦੇ 3 ਦਿਨ ਦੇ ਮੁਕਾਬਲੇ ਬਾਰੇ ਆ, ਕਿਵੇਂ ਉਹ ਬੰਦੇ ਪਹਿਲਾਂ ਗੁਰਦੁਆਰਾ ਸਾਹਿਬ ਜਿਹੜਾ ਮੁਕਤਸਰ ਗੁਰਦੁਆਰਾ, ਉਹਦੇ 'ਚ ਸਵੇਰੇ ਸਵੇਰੇ ਲੱਗਾ ਵੀ ਕੋਈ ਅਸਲਾ ਲੱਭਾ, ਤਾਂ ਉਹ ਉਦੋਂ SHO Muktsar ਸੀਗੇ ਸੋਹਲ ਸਾਹਿਬ, ਤੇ ਇਹਨਾਂ ਨੇ ਉਹ ਸਵੇਰੇ ਅਸਲਾ ਮਤਲਬ ਲੈ ਆਂਦਾ, ਥਾਣੇ ਲਿਆਂਦਾ।
ਜੀ। ਹੂੰ ਜੀ।
ਜੇ ਉਹਦਾ ਲੇਖਾ ਜੋਖਾ ਕਰ ਰਹੇ ਸੀ, ਸਰਪੰਚ ਆ ਕੇ ਕਹਿੰਦਾ ਵੀ ਇੱਥੇ ਰਾਤ ਨੂੰ ਬੰਦੇ ਰੁਕੇ ਸੀ ਵੀ ਉਹ ਰਜਾਈਆਂ ਤੇ ਉਹ ਲੈ ਕੇ ਗਏ ਆ। ਉਹ ਜਿੱਦਾਂ ਕਿ ਟਾਰਗੇਟ ਮਤਲਬ ਪਤਾ ਲੱਗ ਗਿਆ, ਤੇ ਉਹਨਾਂ ਕੋਲੇ ਸੀਗੇ ਰੋਕਟ ਲਾਂਚਰ, ਅਸਲਾ ਬਹੁਤ ਸੀ ਉਹਨਾਂ ਕੋਲੇ, ਤਾਂ ਉਹ ਅੰਦਰ ਸੀਗੇ, ਬਾਕੀ ਬਾਹਰ ਸੀਗੇ। ਸੋ ਫਿਰ ਉਹ ਸਾਰੀ ਪਲੈਨਿੰਗ ਕਰਕੇ ਤੇ ਕਾਫੀ ਮਤਲਬ ਤਗੜਾ ਉਹ ਐਨਕਾਊਂਟਰ ਹੋਇਆ, ਬੰਦੇ ਉਹ ਕੀਤੇ ਗਏ। ਪਰ ਉਹ ਫਿਰ ਇਹ ਮਤਲਬ ਮੈਂ ਇਹ ਸੋਚਦੀ ਸੀ ਕਿ ਜਦੋਂ ਮੈਂ ਅੰਮ੍ਰਿਤਸਰ ਪੜ੍ਹੀ ਹਾਂ ਖਾਲਸਾ ਕਾਲਜ, ਉੱਥੇ ਅਸੀਂ ਬਹੁਤ ਨੌਜਵਾਨ ਮੁੰਡੇ ਫੈਡਰੇਸ਼ਨ ਵਾਲੇ ਹੁੰਦੇ ਸੀ, ਉਹਨਾਂ ਕੋਲੇ ਅਸਲਾ ਵੀ ਹੁੰਦਾ ਸੀ ਉਸ ਵੇਲੇ ਹੋਸਟਲਾਂ ਦੇ ਵਿੱਚ, ਜਾਇਜ਼ ਨਜਾਇਜ਼ ਮੈਨੂੰ ਨਹੀਂ ਪਤਾ, ਜਿੰਨਾ ਕੁ ਮੈਨੂੰ ਸਮਝ ਆਈ ਹੈ ਨਾ। ਈਵਨ ਮੋਟਰਸਾਈਕਲ ਤੇ ਜਾਂਦੇ ਸੀ ਮੁੰਡੇ ਤੇ ਉਹ ਲੋਈਆਂ ਦੀਆਂ ਬੁੱਕਲਾਂ ਮਾਰੀਆਂ ਹੋਣੀਆਂ, ਹਾਂ, ਹੇਠਾਂ ਅਸਲਾ ਹੋਣਾ।
ਕਾਲੀਆਂ ਲੋਈਆਂ,
ਜੇ ਪੁਲਿਸ ਵਾਲੇ ਨੇ ਕਿਸੇ ਨੇ ਕਹਿਣਾ ਤੇ ਉਹਨਾਂ ਨੇ ਲੋਈ ਮਾੜੀ ਜਿਹੀ ਲਾਹ ਕੇ ਦਿਖਾ ਦੇਣੀ, ਉਹਨਾਂ ਨੇ ਕਹਿਣਾ ਜਾ ਭਾਈ, ਹੈ ਨਾ। ਸੋ ਉਹ ਟਾਈਮ ਜਿਹੜਾ ਸੀਗਾ ਉਹ ਵੇਖਿਆ। ਤੇ ਈਵਨ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਦੋਂ ਵੀ ਮੈਂ ਅੰਮ੍ਰਿਤਸਰ ਸੀਗੀ। ਅਸੀਂ ਉਹ ਆਪਣੇ ਘਰ ਤੋਂ ਦੂਰ ਗੋਲੇ ਜਾਂਦੇ ਵੀ ਵੇਖੇ ਆ ਉਹ ਹਾਲਾਤ। ਕੁਝ ਦਿਨਾਂ ਬਾਅਦ ਜਦੋਂ ਖੁੱਲ੍ਹਾ ਉਹ ਵੇਖਿਆ, ਉਹ ਦਰਦ ਹੰਢਾਇਆ ਅਸੀਂ, ਹੈ ਨਾ। ਤਾਂ ਇਹ ਸਾਰੀਆਂ ਚੀਜ਼ਾਂ ਨੇ ਮਤਲਬ ਅਸਰ ਤਾਂ ਪਾਉਂਦੀਆਂ ਤੁਹਾਡੇ ਤੇ, ਈਵਨ ਤੁਹਾਡੀ ਲੇਖਣੀ ਤੇ ਵੀ। ਹੁਣ ਜਿਵੇਂ ਮੈਂ ਇੱਕ ਕਹਾਣੀ ਆ, ਉਹ ਹੈਗੀ ਆ ਛਿਣਕੂ ਦਾ ਵਿੰਗ।
ਹੂੰ ਹੂੰ
ਤਾਂ ਉਹ ਮੇਰੇ ਦਿਮਾਗ 'ਚ ਉਦੋਂ ਆਈ ਸੀ ਜਦੋਂ ਅਮਰੀਕਾ ਦੇ ਵਿੱਚ ਅੱਗ ਲੱਗੀ ਸੀ, LA ਦੇ ਵਿੱਚ, ਤਾਂ ਉਹ ਕਿੰਨਾ ਕੁਝ ਸੜ ਗਿਆ।
ਹੂੰ
ਤਾਂ ਮੈਨੂੰ ਲੱਗਾ ਕਿ ਬੰਦਾ ਇੰਨਾ ਅਮੀਰ ਹੋ ਕੇ, ਉੱਥੇ ਸਾਰੇ ਉਹਨਾਂ ਦੇ ਘਰ ਸੀਗੇ, ਤਾਂ ਉਹ ਅਮੀਰ ਹੋ ਕੇ ਵੀ ਇਹਨੂੰ ਮਤਲਬ ਆਪਣੇ ਘਰ ਨਹੀਂ ਬਚਾ ਸਕੇ ਪੈਸੇ ਧੇਲੇ ਦੇ ਨਾਲ ਵੀ। ਤੇ ਫਿਰ ਉਹ ਤੋਂ ਬਾਅਦ ਫਿਰ ਉਹ ਸਾਰੇ 1964 ਦੀ ਲੜਾਈ ਬਾਰੇ ਸੁਣਿਆ ਸੀ, 71 ਦੀ ਵੇਖੀ ਹੋਈ ਆ ਮੈਂ। ਫਿਰ ਉਹ ਤੋਂ ਬਾਅਦ ਉਹ ਸਾਰੇ ਹਾਲਾਤ ਵਰਣਨ ਕਰਦੀ ਹਾਂ। ਫਿਰ 71 ਦੀ ਲੜਾਈ ਤੋਂ ਬਾਅਦ ਹੀਰੋਸ਼ੀਮਾ, ਨਾਗਾਸਾਕੀ, ਮੈਂ ਜਾਪਾਨ ਗਈ ਸੀ ਤਾਂ ਉਹ ਸਾਰਾ ਕੁਝ ਵੇਖਿਆ। ਤਾਂ ਉਹ ਵੀ ਮੇਰੇ ਦਿਲ ਤੇ ਮਤਲਬ ਜਦੋਂ ਤੁਸੀਂ ਉੱਥੋਂ ਦੀ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋ ਕਿ ਬੰਬ ਡਿੱਗਣ ਤੋਂ ਬਾਅਦ ਦੇ ਹਾਲਾਤ ਕੀ ਆ,
ਉਹ ਕਿੰਨੇ ਖਤਰਨਾਕ ਹੁੰਦੇ ਨੇ,
ਬੱਚਾ ਖੜਾ ਆ, ਉਹਦਾ ਚਰਬੀ ਪਿਘਲ ਕੇ ਥੱਲੇ ਚਲੀ ਗਈ ਆ, ਹੈ ਨਾ।
ਮਾਸੂਮ ਬਿਲਕੁਲ।
ਤੇ ਉਸ ਤੋਂ ਬਾਅਦ ਵੀ ਕਈ ਸਾਲ ਉਹਨਾਂ ਦੇ ਹਾਲਾਤ ਠੀਕ ਨਹੀਂ ਹੋਏ। ਉਹ ਜਿਹੜੀਆਂ ਕਿਰਨਾਂ ਵਿਕਰਨਾਂ ਉਹ ਉਹਨਾਂ ਨੇ ਉਹਨਾਂ ਨੂੰ ਮਤਲਬ ਨਹੀਂ ਜਿਉਣ ਦਿੱਤਾ, ਉਹਨਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ। ਤੇ ਫਿਰ ਆ ਹੁਣ ਫਿਰ ਇਜ਼ਰਾਈਲ ਵਾਲਾ ਹੋ ਗਿਆ, ਦੂਜਾ ਹੋ ਗਿਆ, ਹੁਣ ਪਾਕਿਸਤਾਨ ਦਾ ਹੋ ਗਿਆ, ਆਪਣਾ ਪਾਕਿਸਤਾਨ ਨਾਲ ਸੀ। ਤਾਂ ਇਹ ਸਾਰੇ ਕਾਸੇ ਨੂੰ ਵਰਣਨ ਕਰਦੇ ਕਰਦੇ ਫਿਰ ਜਿਹੜੀ ਉਹ ਪਾਤਰ ਆ ਉਹ ਵਿਚਲਿਤ ਹੋ ਜਾਂਦੀ, ਉਹਦਾ ਦਿਮਾਗੀ ਤਵਾਜ਼ਨ ਜਿਹੜਾ ਆ ਉਹ ਖਰਾਬ ਹੋਣ ਲੱਗ ਜਾਂਦਾ ਵੀ ਇਹ। ਫਿਰ ਉਹ ਕਹਿੰਦੀ ਕਿ ਜ਼ਿੰਦਗੀ ਤੇ ਮੌਤ ਦੇ ਵਿੱਚ ਜਿਹੜਾ ਫਰਕ ਆ ਉਹ ਛਿਣਕ ਦਾ ਹੀ ਆ। ਲਾਈਕ ਜਿਵੇਂ ਛਿਣਕ ਦਾ ਵਿੰਗ, ਮਤਲਬ ਮੋਮਬੱਤੀ ਆ, ਹਵਾ ਦੇ ਬੁੱਲੇ ਨਾਲ ਇੰਨੀ ਕੁ ਉਹਨੇ ਹੋਣਾ ਬਸ।
ਹਾਂ, ਇੰਨੇ ਕੁ ਹੋਣਾ
ਤੇ ਕਹਿੰਦਾ ਜ਼ਿੰਦਗੀ ਤੇ ਮੌਤ ਦੇ ਵਿੱਚ ਵੀ ਇੰਨਾ ਕੀ ਫਰਕ ਹੈ।
ਇੰਨਾ ਕੀ ਫਰਕ ਹੈ।
ਸੋ ਉਹ ਛਿਣਕ ਦਾ ਵਿੰਗ।
ਕਦੀ ਇਹ ਲੱਗਾ ਕਿ ਜਿਵੇਂ ਮਾਹੌਲ ਇੰਨਾ ਜ਼ਿਆਦਾ ਖਰਾਬ ਸੀ, ਹਨੇਰੇ ਸਵੇਰੇ ਜਾਂਦੇ ਸੀ ਸੋਹਲ ਸਾਹਿਬ, ਕਿ ਨੌਕਰੀ ਛੱਡ ਦੋ, ਸਿਵਲ ਦੀ ਕਰ ਲੈਂਦੇ ਹੈਗੇ?
ਨਹੀਂ, ਕਦੇ ਨਹੀਂ।
ਕਦੀ ਕੰਪੈਲ ਨਹੀਂ ਕੀਤਾ ਹੈਗਾ?
ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਬਲਕਿ ਅਸੀਂ ਮਤਲਬ ਇੱਕ ਦੂਜੇ ਦੇ ਸਹਿਯੋਗੀ ਰਹੇ ਹਾਂ। ਜੇ ਇਹ ਬਾਹਰ ਨੇ ਤਾਂ ਮੈਂ ਬੱਚੇ ਸੰਭਾਲੇ ਆ, ਬੱਚਿਆਂ ਨੂੰ ਲੈ ਕੇ ਆਉਣਾ, ਉਹਨਾਂ ਨੂੰ ਗੇਮ ਤੇ ਲਿਜਾਣਾ, ਸਵਿਮਿੰਗ ਲਈ ਲਿਜਾਣਾ, ਉਹ ਸਾਰੇ ਕੰਮ ਮੈਂ ਨਾਲ ਨਾਲ ਕਰਦੀ ਰਹੀ। ਮਤਲਬ ਉਹ ਤੁਹਾਡੀ ਫੈਮਿਲੀ ਲਾਈਫ ਦੇ ਵਿੱਚ ਠੀਕ ਹੈ, ਸਟ੍ਰੈਸ ਰਿਹਾ, ਅਸੀਂ ਹੰਢਾਇਆ ਹੈ ਨਾ ਉਹ ਚੀਜ਼ਾਂ ਸਾਰੀਆਂ, ਪਰ ਐ ਨਹੀਂ ਕਦੇ ਕੀਤਾ।